ਨਹੀਂ ਤੇ ਇਹ ਵੀ ਆ, ਉਹੀ ਮੂੰਹ ਚੁੱਕ ਕੇ ਤੁਰ ਪਈ ਆ। ਪ੍ਰਾਹੁਣਾ ਸਾਡਾ ਇੱਥੇ ਨੀਗਾ, ਤੂੰ ਉਹਨੂੰ ਹੀ ਉਡੀਕ ਲਾ ਵੀ ਆ ਲੈਣ ਦੇ, ਆ ਲੈਣ ਦੇ।
ਉਹ ਕੋਈ ਕੋਈ ਨਹੀਂ, ਆਉਣ ਦੇ ਤੇ ਮੈਂ ਆਪੇ ਗੱਲ ਕਰ ਲੂੰ, ਤੂੰ ਨਾ ਬਹੁਤਾ ਰੌਲਾ ਪਾਇਆ ਕਰ।
ਉਹੋ ਜਿਹਾ ਤੂੰ ਵਾ ਜਿਹੜਾ ਬਗਾਨੀਆਂ ਪੰਡਾਂ ਆਪਣੇ ਸਿਰ ਤੇ ਚੁੱਕ ਲੈਨਾ ਵਾ।
ਉਹ ਚੁੱਕਣ ਦੇ ਮੈਨੂੰ, ਮੇਰੇ ਸਿਰ ਤੇ ਆ।
ਤੇਰੇ ਸਿਰ ਤੇ ਆ।
ਉਹਨਾਂ ਦਾ ਵਿਚਾਰਿਆਂ ਦੇ ਉੱਥੇ ਕਿ ਕੌਣ ਵਾ, ਮੈਂ ਹੀ ਕਰਨਾ।
ਤੂੰ ਕਰਨਾ ਵਾ ਤੇ ਕੀ ਗੱਲ, ਉਹ ਹੈ ਨੀਗਾ?
ਮੈਂ ਨਾ ਇਹਨਾਂ ਨੂੰ ਫੋਨ ਕਰਕੇ ਤੇ ਪੁੱਛ ਹੀ ਲੈਨੀ ਆ। ਮੰਮੀ ਕਹਿਣ ਡਈ ਸੀਗੀ ਤੇ ਪੁੱਛ ਕੇ ਨਾ ਤੇ ਫੇਰ ਹੀ ਜਾਊਂਗੀ ਸਵੇਰੇ ਮੈਂ।
ਹੈਲੋ।
ਹਾਂਜੀ, ਕੀ ਕਰਦੇ?
ਕੁਛ ਨੀ, ਕਰਨਾ ਕੀ ਆ, ਇੱਥੇ ਕੰਮ ਤੋਂ ਆਏ ਆ। ਹੋਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ, ਵਧੀਆ।
ਹੋਰ ਠੀਕ ਠਾਕ ਆ ਮੰਮੀ ਹੋਣੀ, ਲਵਲੀ ਹੋਣੀ ਠੀਕ ਠਾਕ ਨੇ?
ਹਾਂਜੀ, ਸਾਰੇ ਠੀਕ ਠਾਕ ਆ, ਵਧੀਆ ਵਾ।
ਕੀ ਕਰਦੇ ਆ?
ਕੁਛ ਵੀ ਨਹੀਂ, ਕਰਨਾ ਕੀ ਆ, ਉਹਨਾਂ ਨੇ ਰੋਟੀ ਰਾਟੀ ਖਾ ਕੇ ਲੰਮੇ ਪਏ ਸੀਗੇ। ਤੇ ਮੈਂ ਕਿਹਾ ਚੱਲ ਮੈਂ ਨਾ ਫੋਨ ਕਰਕੇ ਤੇ ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਆਹਾ। ਹਾਂ, ਕਾਹਦੀ ਗੱਲ ਕਰਨੀ?
ਗੱਲ ਉਹ ਨਾ ਮੰਮੀ ਕਹਿਣ ਡਈ ਸੀ ਲਵਲੀ ਦੇ ਰਿਸ਼ਤੇ ਵੱਲੋਂ ਵੀ ਲਵਲੀ ਦਾ ਰਿਸ਼ਤਾ ਕਰ ਦਈਏ।
ਆਹਾ, ਮੰਮੀ ਬਹੁਤ ਕਾਹਲੀ ਪਈ। ਕੀ ਕਰਨਾ ਏਡੀ ਛੇਤੀ ਰਿਸ਼ਤਾ ਕਰਕੇ, ਕੰਮ ਕਾਰ ਤੇ ਲੱਗ ਲੈਣ ਦੋ ਉਹਨੂੰ, ਕਿਸੇ ਬੰਨੇ ਜਾ ਲੈਣ ਦੋ। ਕੰਮ ਕੁੰਮ ਕੋਲ ਕਿਤੇ।
ਕੰਮ ਕਾਰ ਤੇ ਹੈਗਾ ਵਾ ਤੇ ਉਹ ਹੁਣ ਆਖਣ ਡਈ ਆ ਵੀ ਚੱਲ ਕਰ ਦਿੰਨੇ ਆ, ਕਹਿੰਦੀ ਐਵੇਂ ਫਿਰ ਵੀ ਜਦੋਂ ਨਿਆਣੇ ਇੱਥੇ ਕੁ ਜੇ ਕਹਿੰਦੀ ਆ ਜਾਂਦੇ, ਫਿਰ ਫਿਰਨ ਤੁਰਨ ਲੱਗ ਪੈਂਦੇ ਆ ਤੇ ਐਵੇਂ ਮੁੰਡਿਆਂ ਮੰਡਿਆਂ ਦੇ ਨਾਲ ਆਂਦੀ ਕਿਤੇ ਪੁੱਠੇ ਕੰਮਾਂ 'ਚ ਨਾ ਪੈ ਪੂ ਜਾਵੇ ਇਹ।
ਏਦਾਂ ਪੈਣਾ, ਕਿਤੇ ਨੀ ਪੈਂਦਾ ਪੁੱਠੇ ਕੰਮਾਂ 'ਚ, ਰੁਕ ਜਾਓ ਹਜੇ ਥੋੜਾ ਟਾਈਮ।
ਨਹੀਂ, ਨਿਆਣਾ ਤੇ ਨਹੀਂ ਆ, ਪਰ ਫਿਰ ਵੀ ਚੱਲ ਕਹਿੰਦੀ ਵੀ ਚੱਲ ਕੀਤਾ ਹੋਊਗਾ ਤੇ ਚੱਲ ਟੈਨਸ਼ਨ ਜੀ ਮੁੱਕੀ ਰਹੂਗੀ ਫਿਰ।
ਹਾਂ। ਚੱਲ ਠੀਕ ਆ, ਵੇਖ ਲਓ ਫਿਰ ਕਿੱਦਾਂ ਕਰਨੀ ਆ, ਕੀ ਆਂਦੀ ਮੰਮੀ ਜਿੱਦਾਂ ਆਂਦੀ ਕਰ ਲਓ।
ਮੰਮੀ ਤੇ ਇਹੋ ਆਖਣ ਡਈ, ਮੈਨੂੰ ਹੀ ਕਹਿਣ ਡਈ ਆ ਵੀ ਤੂੰ ਵੀ ਮੰਮੀ ਹੁਣਾਂ ਨੂੰ ਕਹਿ ਪਿੰਡ ਤੇ ਉਹ ਕਰਾ ਦੇਣ ਕਿਤਿਓਂ। ਉਹਨੇ ਮੈਨੂੰ ਕਿੰਨੀ ਵਾਰੀ ਕਿਹਾ ਤੇ ਮੈਂ ਤੇ ਏਦਾਂ ਅਣਗਹਿਲੀ ਜੀ ਕਰ ਛੱਡੀ ਆ ਤੇ ਹੁਣ ਉਹ ਕਹੀ ਜਾਣ ਡਈ ਤੇ ਹੁਣ ਮੈਂ ਸਵੇਰੇ ਪਿੰਡ ਜਾਣਾ ਵਾ।
ਹਾਂ ਠੀਕ ਆ, ਉਹਨਾਂ ਵੇਖੀ ਆ?
ਤੇ ਫੇਰ ਕੁੜੀ ਉਹ ਹੈਗੀ ਆ ਉਹਨਾਂ ਦੇ ਲਾਗੇ, ਉਹ ਕਹਿਣ ਡੇ ਸੀ ਕਿ ਚੱਲ ਆ ਜਿਓ ਤੇ ਗੱਲਬਾਤ ਕਰਕੇ ਤੇ ਫੇਰ ਉਹ ਭਾਬੀ ਨਾਲ ਹੋਈ ਸੀ ਗੱਲ, ਮੰਮੀ ਹੁਣਾਂ ਨਾਲ ਤੇ ਜੇ ਹੋਈ ਨਹੀਂ ਆ। ਤੇ ਫੇਰ ਉਹ ਮੈਂ ਵੀ ਓਦਾਂ ਵਿਆਹ ਤੋਂ ਪਹਿਲਾਂ ਦੀ ਵੇਖੀ ਆ, ਮੈਂ ਹੁਣ ਚੱਲ ਵੇਖ ਆਊਂਗੀ ਨਾ ਇੱਕ ਵਾਰੀ ਤੇ ਜੇ ਚੰਗੀ ਲੱਗੂਗੀ ਤੇ ਫੇਰ ਕਰ ਹੀ ਦੇਣਾ ਵਾ।
ਅੱਛਾ। ਠੀਕ। ਹਾਂ, ਚੱਲ ਵੇਖ ਵੂਖ ਲਿਓ ਚੰਗੀ ਤਰ੍ਹਾਂ ਤੇ ਪੁੱਛ ਲਓ ਮੰਮੀ ਕੀ ਕਹਿੰਦੇ ਆ। ਕਰ ਲਿਓ ਗੱਲਬਾਤ ਉਹਨਾਂ ਨਾਲ।
ਮੰਮੀ ਤੇ ਕਹਿਣ ਡਈ ਆ ਤੇ ਪਰ ਮੈਂ ਮੰਮੀ ਨੂੰ ਓਦਾਂ ਕਹਿ ਤਾ ਵਾ ਵੀ ਚੱਲ ਰਿਸ਼ਤਾ ਜਿੱਦਾਂ ਦਾ ਹੋਇਆ ਨਾ ਤੇ ਫਿਰ ਓਦਾਂ ਦਾ ਹੀ ਕਰ ਦੇਣਾ, ਫੇਰ ਨਾ ਮੁੜ ਕੇ ਕਹਿਣ ਵੀ ਚਾਹੇ ਏਦਾਂ ਵਾ ਓਦਾਂ ਵਾ।
ਆਹੋ, ਚੱਲ ਪੁੱਛ ਗਿੱਛ ਕੇ ਵੇਖ ਲਿਓ ਚੰਗੀ ਤਰ੍ਹਾਂ, ਫਿਰ ਕਰ ਲਓ ਮਰਜ਼ੀ ਆਪਣੀ ਕਰਨਾ।
ਆ ਮੈਂ ਚੱਲ ਹੋ ਜਾਊਗਾ ਟਾਈਮ ਦੇ ਨਾਲ ਤੇ ਚੰਗਾ ਵਾ, ਸਗੋਂ ਟੈਨਸ਼ਨ ਮੁੱਕੀ ਰਹੂਗੀ। ਕੰਮ ਦਾ ਹੀ ਆ ਕੰਮ, ਚੱਲ ਆਪੇ ਮੁੜ ਕੇ ਕਰਦਾ ਰਹੂਗਾ ਕੋਈ ਨਾ ਕੋਈ, ਨਾ ਜੇ ਨਾ ਵੀ ਕੋਈ ਮਿਲੂਗਾ ਕੰਮ ਤੇ ਘਰ ਦਾ ਤੇ ਕਰਦਾ ਹੀ ਆ ਨਾ।
ਠੀਕ ਆ।
ਆਹੋ ਤੇ ਮੈਂ ਫਿਰ ਸਵੇਰੇ ਜਾਊਂਗੀ ਤੇ ਫਿਰ ਜਾ ਕੇ ਸਵੇਰੇ ਤੇ ਫਿਰ ਵੇਖ ਆਊਂਗੀ ਭਲਾ।
ਆਹ ਚੱਲ ਜਾ ਆਇਓ ਫਿਰ, ਪੁੱਛ ਗਿੱਛ ਆਇਓ ਕੀ ਕਹਿੰਦੇ ਆ।
ਆਹੋ ਤੇ ਚੱਲ ਕੋਈ ਨੀ, ਤੁਸੀਂ ਵੀ ਓਦਾਂ ਮੰਮੀ ਨਾਲ ਗੱਲ ਕਰ ਲਿਓ ਨਾ ਇੱਕ ਵਾਰੀ।
ਆਹ ਚੱਲ ਪੁੱਛ ਲਾਂ, ਕੋਈ ਨੀ।
ਚਲੋ ਠੀਕ ਆ ਫਿਰ, ਚੰਗਾ।
ਚੱਲ ਚੰਗਾ।
ਚੰਗਾ।
ਓਕੇ।
ਚੱਲ ਆ ਵੀ ਚੰਗਾ ਹੋ ਗਿਆ, ਇਹਨਾਂ ਗੱਲ ਕੀਤੀ ਹੋਊਗੀ ਤੇ ਕੱਲ ਨੂੰ ਇਹ ਵੀ ਮੈਨੂੰ ਕਹੂਗਾ ਤਾਂ ਨਾ। ਚੱਲ ਇਹਨੇ ਵੀ ਹੁਣ ਤੇ ਹਾਂ ਕਰ ਦਿੱਤੀ ਆ ਤੇ ਹੁਣ ਸਵੇਰੇ ਜਾ ਕੇ ਤੇ ਚੱਲ ਕੋਈ ਗੱਲ ਨਹੀਂ, ਪੁੱਛ ਆਊਂਗੀ ਫਿਰ। ਚੱਲ ਕੰਮ ਤੇ ਸਾਰਾ ਹੋ ਗਿਆ ਵਾ, ਚਾਦਰਾਂ ਵੀ ਧੁੱਪ ਗਈਆਂ ਵਾ ਤੇ ਹੁਣ ਮੰਮੀ ਨੂੰ ਕਹੂੰਗੀ ਕਿ ਤੂੰ ਵਸਾ ਦੀ ਤੇ ਮੈਂ ਨਾ ਜਾ ਹੀ ਆਉਣੀ ਪਿੰਡ ਅੱਜ। ਜੇ ਮੈਂ ਅੱਜ ਵੀ ਨਾ ਗਈ ਤੇ ਮੰਮੀ ਨੇ ਫੇਰ ਮੇਰੇ ਦੁਆਲੇ ਹੋਣਾ ਵਾ। ਤੇ ਨਾਲੇ ਮੈਨੂੰ ਥੋੜਾ ਜਿਹਾ ਦਿਲਬਾਗ ਦਾ ਸੀ ਤੇ ਉਹਨੂੰ ਤੇ ਮੈਂ ਰਾਤ ਦਾ ਪੁੱਛ ਲਿਆ ਵਾ, ਉਹ ਪਹਿਲਾਂ ਤੇ ਚੱਲ ਮੰਨਦਾ ਨਹੀਂ, ਫਿਰ ਉਹਨੇ ਕਹਿ ਹੀ ਦਿੱਤਾ ਸੀ ਵੀ ਚੱਲ ਕਰ ਲਿਓ ਜਿੱਦਾਂ ਕਰਨੀ। ਤੇ ਮੈਂ ਹੁਣ ਆਪੇ ਚਾਦਰਾਂ ਮੰਮੀ ਵਿਛਾ ਦੂਗੀ ਤੇ ਮੰਮੀ ਨੂੰ ਪੁੱਛ ਲੈਣੀ ਵੀ ਕੰਮ ਸਾਰਾ ਹੋ ਗਿਆ ਵਾ ਤੇ ਮੈਂ ਹੋ ਹੀ ਆਵਾਂ। ਫੇਰ ਦੁਪਹਿਰ ਚੜ ਗਈ ਤੇ ਇਹਨੇ ਫੇਰ ਮੁੜ ਕੇ ਰੌਲੀ ਪਾਉਣੀ ਹੈ ਕੱਲ ਵਾਂਗੂ। ਮੰਮੀ।
ਹਾਂਜੀ।
ਕੰਮ ਤੇ ਹੋ ਗਿਆ ਵਾ ਸਾਰਾ ਤੇ ਚਾਦਰਾਂ ਵੀ ਮੈਂ ਧੋਤੀਆਂ ਵਾ ਤੇ ਤੁਸੀਂ ਏਦਾਂ ਕਰਿਓ ਹਾਂ ਵੀ ਵਸਾ ਦਿਓ ਹੁਣ ਤੁਸੀਂ ਤੇ ਮੈਂ ਹੋ ਨਾ ਆਵਾਂ ਪਿੰਡੋਂ ਫਿਰ।
ਅੱਛਾ। ਕੋਈ ਨੀ, ਜਾ ਹੋਇਆ, ਅੱਜ ਤੇ ਦਿਨ ਵੀ ਚੰਗਾ ਵਾ, ਠੰਡਾ ਵਾ, ਹਵਾ ਵਗਣ ਡਈ ਆ ਬਾਹਰ। ਤੇ ਕੋਈ ਨੀ, ਕੰਮ ਦਾ ਫਿਕਰ ਨਾ ਕਰ, ਮੈਂ ਚਾਦਰਾਂ ਚੁਦਰਾਂ ਵਿਛਾ ਕੇ ਸਬਜ਼ੀ ਸੁਬਜ਼ੀ ਤੇਰੇ ਆਉਂਦੇ ਨੂੰ ਬਣਾ ਲੂੰਗੀ।
ਆਹੋ ਮੈਂ ਫੇਰ ਨਾ ਕਿਉਂ ਵੀ ਏਦਾਂ ਖਲਾਰਾ ਪਾ ਕੇ ਤੇ ਹੁਣ ਚਲ ਗਈ ਆ ਧੋ ਕੇ ਤੇ ਫੇਰ ਵਸਾ ਦਿਓ ਫਿਰ।
ਕੋਈ ਗੱਲ ਨੀ, ਮੈਂ ਚਾਦਰਾਂ ਵਿਛਾ ਕੇ ਸ਼ਾਮਾਂ ਨੂੰ ਸਬਜ਼ੀ ਬਣਾ ਕੇ ਆਟਾ ਉਟਾ ਗੁੰਨ ਲੂੰਗੀ, ਤੂੰ ਜਾ ਹੋ ਕੇ ਆ। ਮੇਰੀ ਗੱਲ ਸੁਣ ਪੁੱਤ, ਹੁਣ ਸਾਰੀ ਗੱਲ ਤੇਰੇ ਸਿਰ ਤੇ ਆ, ਆਪਣੀ ਮੰਮੀ ਨਾਲ ਚੰਗੀ ਤਰ੍ਹਾਂ ਗੱਲ ਕਰਕੇ ਆਵੀਂ।
ਨਹੀਂ ਉਹ ਤੇ ਚੱਲ ਮੈਂ ਕਰ ਆਉਂਗੀ, ਹੁਣ ਤੁਹਾਡੇ ਜਾਣ ਦਾ ਹੀ ਆ ਨਾ ਵੀ ਮਗਰੋਂ ਚੱਲ ਉਹ ਵੀ ਹੈ ਨਾ ਲਵਲੀ ਫਿਰ ਘਰ ਆਉਂਦਾ, ਰੋਟੀ ਰਾਟੀ ਖਾਣੀ ਹੁੰਦੀ, ਨਹੀਂ ਤੇ ਚੱਲ ਦੋਵੇਂ ਜਣੀਆਂ ਚੱਲ ਜਾਂਦੀਆਂ ਤੇ ਦੋਵੇਂ ਹੋ ਆਉਂਦੀਆਂ ਜਾ ਕੇ।
ਹਾਂ, ਚੱਲ ਕੋਈ ਨੀ, ਤੂੰ ਹੋਇਆ ਸਲਾਹ ਸਲੂਹ ਕਰ ਆ, ਮੁੜ ਕੇ ਜਾਣਾ ਹੀ ਆ।
ਚੱਲ ਕੋਈ ਨਹੀਂ, ਫਿਰ ਮੈਂ ਹੋ ਜਾਂਦੀ ਆ ਤਿਆਰ ਤੇ ਤਿਆਰ ਹੋ ਕੇ ਤੇ ਫਿਰ ਮੈਂ ਚੱਲ ਜਾਂਦੀ ਆ।
ਹਾਂ, ਤੇ ਇਹ ਆ ਵੀ ਉਹਨਾਂ ਨੂੰ ਕਹੀ ਵੀ ਕੁੜੀ ਸਾਨੂੰ ਚੰਗੀ ਚਾਹੀਦੀ ਹੈ ਜਿਹੜੇ ਸਾਡੇ ਪਰਿਵਾਰ ਵਿੱਚ ਮਿਲੀ ਜੇ।
ਨਹੀਂ ਉਹ ਤੇ ਚਲੋ ਮੈਂ ਉਹਨਾਂ ਨਾਲ ਕਰ ਲੂੰਗੀ ਗੱਲ।
ਆਹੋ, ਤੇ ਜਾ ਫਿਰ ਟਾਈਮ ਨਾਲ ਚੱਲ ਜਾਏਂਗੀ ਤੇ ਟਾਈਮ ਨਾਲ ਉੱਧਰੋਂ ਆ ਜਾਏਂਗੀ ਫਿਰ।
ਆਹੋ। ਚੱਲ ਠੀਕ ਆ ਫਿਰ, ਮੈਂ ਇਹੋ ਪੁੱਛਣਾ ਸੀ, ਮੈਂ ਚੱਲ ਵਸਾ ਵਸੂ ਦਿਓ ਹੁਣ, ਏਦਾਂ ਨਾ ਸਾਰਾ ਦਿਨ ਹੁਣ ਪਏ ਰਹਿਣਾ ਵੀ ਕੋਈ ਆ ਹੀ ਜਾਂਦਾ ਵਾ।
ਕੋਈ ਨੀ, ਮੈਂ ਵਸਾ ਦਿੰਦੀ ਆ। ਉਹ ਨਹੀਂ, ਕੋਈ ਨੀ, ਮਾੜੀ ਜਿਹੀ ਹਵਾ ਫਿਰਦੀ ਆ ਨਾ, ਮੈਂ ਲਿਆ ਕੇ ਹੁਣੇ ਵਿਛਾ ਦਿੰਦੀ।
ਚੱਲ ਠੀਕ ਆ ਫਿਰ ਮੈਂ ਹੋ ਜਾ ਤਿਆਰ।
ਹਾਂ, ਹੋ ਜਾ, ਹੋ ਜਾ। ਚੱਲ ਇੰਨਾ ਚੰਗਾ ਹੋ ਗਿਆ ਵੀ ਤਿਆਰ ਹੋ ਗਈ ਆ। ਕੰਮ ਦੀ ਕਿਹੜੀ ਗੱਲ ਵਾ, ਕੰਮ ਤੇ ਮੈਂ ਆਪ ਸਾਰਾ ਕਰ ਲੈਣਾ ਵਾ। ਹੁਣ ਇਹਨੂੰ ਇੱਕ ਗੱਲ ਕਹਿਨੀ ਆ ਵੀ ਇਹ ਨਾ ਹੋਵੇ ਵੀ ਘਰ ਕੋਈ ਮਾੜਾ ਜਿਹਾ ਵੇਖ ਲਈ, ਜਾ ਕੇ ਅਸੀਂ ਬਹਿਣਾ ਵੀ ਆ ਕੱਲ ਨੂੰ ਕਿਤੇ, ਮੇਰਾ ਪੁੱਤ ਵਿਆਹ ਕਿੱਥੇ ਕਰੂਗਾ, ਕੋਈ ਘਰ ਸਵਾਦ ਦਾ ਵੇਖ ਲਈ। ਜਾਣ ਲੱਗੇ ਨੂੰ ਕਹਿੰਨੀ ਆ ਤਿਆਰ ਹੋ ਕੇ ਨਿਕਲ ਲੈਣ ਦੇ ਇਹਨੂੰ।
ਚੱਲ ਤਿਆਰ ਤੇ ਹੋ ਗਈ ਹੁਣ, ਤੇ ਜਾਵਾਂ ਹੁਣ ਮੈਂ ਟਾਈਮ ਦੇ ਨਾਲ, ਤੇ ਟਾਈਮ ਨਾਲ ਆਉਣ ਵਾਲੀ ਬਣੂੰਗੀ। ਫੇਰ ਨਹੀਂ ਤੇ ਮੰਮੀ ਨੇ ਰੌਲਾ ਪਾਈ ਜਾਣਾ ਵਾ ਤੇ ਕਹਿਣਾ ਫੇਰ ਟਾਈਮ ਨਾਲ ਨਹੀਂ ਆਈ। ਇੱਥੋਂ ਜਾਊਂਗੀ ਟਾਈਮ ਨਾਲ ਤੇ ਫੇਰ ਹੀ ਆਊਂਗੀ।
ਮੈਂ ਕਿਹਾ ਚੱਲ ਸ਼ਾਮਾਂ ਵਾਸਤੇ ਲਸਣ ਛਿੱਲ ਕੇ ਰੱਖ ਹੀ ਲੈਨੀ ਆ, ਇਹਦੇ ਆਉਂਦੇ ਨੂੰ ਸਬਜ਼ੀ ਤੇ ਬਣਾਉਂਗੀ। ਪਰ ਇਹਨੇ ਕਿਹੜਾ ਟਾਈਮ ਨਾਲ ਨਿਕਲਣਾ ਹੁੰਦਾ ਵਾ, ਕਦੋਂ ਦੀ ਤਿਆਰ ਹੋਣ ਡਈ ਆ, ਪਤਾ ਨਹੀਂ ਅੰਦਰ ਕੀ ਕਰੀ ਜਾਣ ਡਈ ਆ। ਵੀ ਜਾਣਾ ਵਾ ਤਾਂ ਟਾਈਮ ਨਾਲ ਜਾ, ਉਧਰੋਂ ਆਉਣ ਵਾਲੀ ਬਣੇਗੀ ਤੂੰ।
ਮੰਮੀ, ਮੈਂ ਚੱਲੀ ਜੀ ਫਿਰ।
ਚੱਲ ਠੀਕ ਵਾ, ਧਿਆਨ ਨਾਲ ਜਾਵੀਂ ਤੇ ਟਾਈਮ ਨਾਲ ਆ ਜਾਈਂ ਫਿਰ।
ਨਹੀਂ, ਟਾਈਮ ਨਾਲ ਹੀ ਆਉਂਗੀ।
ਤੇ ਗੱਲਬਾਤ ਸਾਰੀ ਕਰ ਆਵੀਂ।
ਕੋਈ ਨਹੀਂ, ਕਰ ਆਉਂਗੀ ਮੈਂ।
ਤੇ ਹੈਗਾ ਪੈਸਾ ਧੇਲਾ ਤੇਰੇ ਕੋਲ ਕਿ ਦਵਾਂ?
ਪੈਸੇ ਹੈਗੇ ਹੀ ਆ, ਚੱਲ ਮੈਂ ਕਰਨੇ ਤੇਲ ਹੀ ਪਾਉਣਾ ਸਕੂਟਰੀ 'ਚ।
ਚੱਲ ਠੀਕ ਆ, ਜਾ ਫਿਰ, ਟ੍ਰੈਫਿਕ ਬੜੀ, ਧਿਆਨ ਨਾਲ ਜਾਵੀਂ ਹੁਣ।
ਚਲੋ ਠੀਕ ਆ ਫਿਰ।
ਚੰਗਾ।
ਚੰਗਾ।
ਚੰਗਾ। ਚੱਲ ਸ਼ੁਕਰ ਵਾ ਇਹਦੇ ਮਨ ਮੇਰ ਪਈ ਆ, ਗਈ ਆ ਤੇ ਕੋਈ ਨਾ ਕੋਈ ਖਬਰ ਉੱਥੋਂ ਲਿਆਊਗੀ। ਇਹਦੀ ਮਾਂ ਬਥੇਰੇ ਰਿਸ਼ਤੇ ਕਰਾਉਂਦੀ ਆ, ਉਹਨੇ ਵੇਖੀ ਕੋਈ ਨਾ ਕੋਈ ਕੁੜੀ ਕੱਢ ਲੈਣੀ ਆ। ਉਹਦਾ ਤੇ ਕੰਮ ਹੀ ਇਹੋ ਆ ਰਿਸ਼ਤਿਆਂ ਦਾ ਹੀ। ਤਾਂ ਹੀ ਮੈਂ ਇਹਨੂੰ ਕਿਹਾ ਵੀ ਤੂੰ ਜਾ ਤੇ ਤੂੰ ਕਰਵਾ। ਇੱਥੋਂ ਗਲੀ ਮੁਹੱਲੇ ਕਿਸੇ ਨੂੰ ਕਿਹਾ ਨਾ, ਉਹਨਾਂ ਸੌ ਸੌ ਗੱਲ ਕਰਨੀ ਆ, ਮੁੰਡਾ ਤੇਰਾ ਫਿਰਦਾ ਰਹਿੰਦਾ ਵਾ, ਆਹ ਗੱਲ ਵਾ, ਉਹ ਗੱਲ ਵਾ। ਚੱਲ ਰਿਸ਼ਤੇਦਾਰੀ ਦੇ ਵਿੱਚ ਕਿਹੜਾ ਪਤਾ ਲੱਗਣ ਡਿਆ ਵਾ, ਰਿਸ਼ਤਾ ਹੋ ਗਿਆ ਤੇ ਕੁੜੀ ਘਰ ਆ ਗਈ ਤੇ ਚੱਲ ਮੇਰੇ ਭਾਈ।
ਕੱਪੜੇ ਵੀ ਨਾ ਕਿੰਨੇ ਹੀ ਧੋਣ ਵਾਲੇ ਹੋ ਗਏ ਆ। ਇਦਾਂ ਕਰਨੀ ਆ, ਅੱਜ ਨਾ ਡੈਡੀ ਜੀ ਦੇ ਧੋ ਹੀ ਦਿੰਨੀ ਆ ਸਾਰੇ।
ਰੁਪਿੰਦਰ ਪੁੱਤ, ਕੀ ਕਰਨ ਡਈ ਆ?
ਆ ਗਏ ਡੈਡੀ ਜੀ? ਕੁਛ ਨਹੀਂ, ਬਸ ਕੱਪੜੇ ਲੱਗੀ ਸੀ ਧੋਣ।
ਚੱਲ ਹਾਂ, ਕੰਮ ਬਾਅਦ ਚ ਕਰ ਲਈਂ, ਇੱਧਰ ਆ ਮੇਰਾ ਪੁੱਤ, ਮੇਰੀ ਗੱਲ ਸੁਣ।
ਆ ਗਈ।
ਬਹਿ ਜਾ। ਮੈਂ ਨਾ ਗਿਆ ਹਾਂ, ਤੇਰਾ ਤਾਇਆ ਸੁਨੇਹਾ ਭੇਜਣ ਡਿਆ ਸੀ ਸਵੇਰ ਦੇ।
ਹਾਂਜੀ।
ਮੇਰੀ ਗੱਲ ਸੁਣ ਜਾ, ਗੱਲ ਸੁਣ ਜਾ।
ਅੱਛਾ।
ਮੈਂ ਫੇਰ ਨਹੀਂ ਗਿਆ, ਹੁਣ ਫੇਰ ਸੁਨੇਹਾ ਘਲਾਇਆ ਸੀ ਉਹਨੇ।
ਨਹੀਂ, ਕੰਮ ਹੀ ਕੋਈ ਕਿ ਜਾਂ ਓਦਾਂ ਗਏ ਸੀ?
ਨਹੀਂ, ਕੰਮ ਹੀ, ਉਹ ਨਾ ਤੇਰੇ ਵਿਆਹ ਵੱਲੋਂ ਪੁੱਛਣ ਡਿਆ ਸੀ।
ਹਾਂਜੀ।
ਤੇ ਉਹ ਕਹਿੰਦਾ ਵੀ ਦਲਜਿੰਦਰ ਨਹੀਂ ਉਹਦੀ ਵੱਡੀ ਕੁੜੀ ਤੇਰੇ ਤਾਏ ਦੀ?
ਅੱਛਾ ਅੱਛਾ।
ਉਹ ਜਿਹੜੀ ਤਿੱਬੜ ਵਿਆਹੀ ਆ।
ਆਹੋ ਆਹੋ।
ਉਹਨੇ ਅੱਜ ਆਉਣਾ ਵਾ।
ਨਹੀਂ, ਉਹਨਾਂ ਮਤਲਬ ਵੀ ਉੱਥੇ ਆਉਣਾ ਕਿ ਜਾਂ ਇੱਥੇ ਆਉਣਗੇ?
ਨਹੀਂ ਨਹੀਂ, ਸਾਡੇ ਕੋਲ ਆਉਣਾ ਵਾ।
ਅੱਛਾ, ਇੱਥੇ ਆਉਣਾ ਵਾ?
ਉਹਨਾਂ ਨੇ ਸਾਡੇ ਕੋਲ ਆਉਣਾ ਵਾ ਇੱਥੇ।
ਠੀਕ ਆ।
ਤੇ ਉਹ ਕਹਿਣ ਡੇ ਸੀ ਵੀ ਉਹਨਾਂ ਦੇ ਗੁਆਂਢ 'ਚ ਮੁੰਡਾ ਵਾ।
ਅੱਛਾ।
ਤੇ ਸੋਹਣਾ ਸੁਨੱਖਾ ਵਾ ਤੇ ਪੈਲੀਆਂ ਵੀ ਚਾਰ ਹੈਗੀਆਂ ਉਹਨਾਂ ਦੀਆਂ।
ਚੱਲ ਡੈਡੀ ਜੀ, ਵੇਖ ਲਓ, ਤੁਹਾਡੀ ਮਰਜ਼ੀ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਤੁਸੀਂ ਕਰ ਲਓ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਆਉਣਾ ਤੇ ਮੈਂ ਰੁਪਿੰਦਰ ਨੂੰ ਦੱਸ ਦਿੰਦਾ। ਤੇ ਮੈਨੂੰ ਇਹ ਦੱਸ ਵੀ ਸੌਦਾ ਪੱਤਾ ਹੈਗਾ ਵਾ ਘਰ ਕੋਈ?
ਸੌਦਾ ਤੇ ਡੈਡੀ ਜੀ ਫਿਰ ਹੈ ਨਹੀਂ, ਏਦਾਂ ਕਰਦੀ ਫਿਰ ਲਿਖ ਦਿੰਨੀ ਆ ਥੋੜਾ ਜਿਹਾ, ਤੇ ਨਾਲੇ ਆਂਟੀ ਮੈਨੂੰ ਉਦੋਂ ਦੇ ਕੇ ਵੀ ਗਏ ਸੀ 1000 ਕੁ ਰੁਪਈਆ।
ਅੱਛਾ।
ਤੇ ਉਹ ਤੁਸੀਂ ਲੈ ਜਾਓ ਤੇ ਫਿਰ ਲੈ ਆਓ ਜਾ ਕੇ।
ਚੱਲ ਇਦਾਂ ਹੀ ਕਰ ਲਾ।
ਕਿਉਂਕਿ ਹੁਣ ਫਿਰ ਆਉਣਾ ਵੀ ਵਿਚਾਰਿਆਂ ਨੇ ਕਿੰਨੇ ਚਿਰ ਹੀ ਆ, ਤੇ ਚਾਹ ਦੇ ਨਾਲ ਵੀ ਕੁਛ ਚਾਹੀਦਾ ਹੀ ਆ।
ਆਹੋ, ਚਾਹ ਨਾਲ ਤੇ ਪੁੱਤ ਦੇਣਾ ਹੀ ਪੈਣਾ ਵਾ।
ਆਹੋ, ਕੋਈ ਨਹੀਂ, ਮੈਂ ਲਿਖ ਦਿੰਨੀ ਆ ਤੇ ਫਿਰ ਲਿਆ ਦਿਓ ਤੁਸੀਂ ਜਾ ਕੇ ਇੱਥੋਂ ਦੁਕਾਨ ਤੋਂ।
ਚੱਲ ਲਿਖ ਦੇ ਮੇਰਾ ਪੁੱਤ, ਫਿਰ ਮੈਂ ਲਿਆਦਾ ਜਾ ਕੇ ਹੈਂ।
ਆਹੋ, ਪਰ ਡੈਡੀ ਜੀ ਤੁਸੀਂ ਵੀ ਨਾ ਐਵੇਂ ਕਾਹਲੇ ਪਈ ਜਾਂਦੇ ਆ, ਹਾਲੇ ਕੀ ਲੋੜ ਸੀ?
ਉਹ ਪੁੱਤ ਹੈ ਤੇ ਇਦਾਂ ਹੀ ਆ, ਪਰ ਹੁਣ ਧੀਆਂ ਕੌਣ ਰੱਖਦਾ ਹੁੰਦਾ ਘਰ, ਤੈਨੂੰ ਪਤਾ ਤਾਂ ਹੈਗਾ ਵਾ ਸਾਰੀ ਗੱਲ ਦਾ। ਤੇ ਮੇਰਾ ਪਤਾ ਕੋਈ ਨਹੀਂ ਆ, ਮੈਂ ਠੀਕ ਨਹੀਂ ਆ ਰਹਿੰਦਾ।
ਚਲੋ ਉਹ ਤੇ ਹੈ ਹੀ ਆ, ਪਰ ਮੈਨੂੰ ਤੁਹਾਡੀ ਫਿਕਰ ਵਾ ਵੀ ਤੁਸੀਂ ਕਿੱਥੇ ਜਾਓਗੇ।
ਉਹ ਚੱਲ ਕੋਈ ਨਹੀਂ ਪੁੱਤ, ਮੇਰੀ ਫਿਕਰ ਨਾ ਕਰ ਤੂੰ। ਵਿਆਹ ਹੋ ਗਿਆ ਤੇਰਾ ਤੇ ਸਭ ਠੀਕ ਠੀਕ ਹੋ ਜਾਣਾ ਵਾ। ਤੂੰ ਤੇ ਕਹੀ ਜਾਂਦੀ ਆ ਵੀ ਮੈਂ ਨਹੀਂ ਅਜੇ ਕਰਨਾ, ਮੈਂ ਨਹੀਂ ਕਰਨਾ। ਅਜੇ ਤੇ ਤੇਰੇ ਤਾਏ ਬੜੇ ਚੰਗੇ ਆ ਜਿਹੜੇ ਅੱਗੇ ਹੋ ਕੇ ਤੇ ਸਾਰੇ ਕੰਮ ਕਰਨ ਡਿਆ ਵਾ। ਤੇ ਤਾਈ ਦਾ ਤੇ ਤੈਨੂੰ ਪਤਾ ਹੀ ਆ, ਚਾਚੀ ਦਾ ਵੇਖ ਕਿੱਦਾਂ ਬੋਲਦੀ ਸੀ ਆਣ ਕੇ ਉਦਣ।
ਹਾਂਜੀ। ਨਹੀਂ, ਉਹਨਾਂ ਦਾ ਤਾਂ ਫਰਕ ਹੀ ਆ ਉਦਾਂ, ਉਹ ਵਿਚਾਰੇ ਤੇ ਉਦਾਂ ਵੀ ਜਦੋਂ ਜਾਂਦੇ ਆਉਂਦੇ ਹਾਲ ਚਾਲ ਪੁੱਛ ਹੀ ਜਾਂਦੇ ਆ।
ਤੇ ਮੈਨੂੰ ਇਹ ਆ ਵੀ ਚੱਲ ਹੁਣ ਗਾੜੀ ਲਾ ਕੇ ਕਰਨ ਡਏ ਆ ਤੇ ਉਹਨਾਂ ਨੇ ਪੈਸਾ ਵੀ ਧੇਲਾ ਕੋਲੋਂ ਲਾ ਦੇਣਾ ਵਾ, ਤੇ ਸਾਡੇ ਕੋਲ ਤਾਂ ਹੈ ਵੀ ਕੱਖ ਨਹੀਂ ਆ ਜਿਹੜਾ ਅਸੀਂ ਲਾ ਦੇਣਾ ਵਾ। ਤੇ ਨਾਲੇ ਪੁੱਤ ਸਾਡੇ ਗਰੀਬਾਂ ਘਰਾਂ ਦਾ ਕਿਸੇ ਨੇ ਰਿਸ਼ਤਾ ਲੈਣਾ ਵਾ, ਤੇ ਜੇ ਉਹ ਸਿਰ ਚੁੱਕ ਕੇ ਖੜਨ ਡਈ ਆ ਤੇ ਚੁੱਪ ਕਰਕੇ ਰਿਸ਼ਤਾ ਉੱਥੇ ਕਰ ਦਈਏ।
ਚਲੋ ਵੇਖ ਲਓ ਡੈਡੀ ਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਆ, ਜਿੱਦਾਂ ਤੁਸੀਂ ਕਰੋਗੇ ਮੈਂ ਤਾਂ ਉਦਾਂ ਹੀ ਕਰ ਲੈਣਾ ਵਾ।
ਉਹ ਮੈਨੂੰ ਇਹ ਆ ਪੁੱਤ, ਜੇ ਹੁਣ ਉਹ ਅਗਾੜੀ ਹੋ ਕੇ ਕਰਨ ਡਿਆ ਨਾ, ਤੈਨੂੰ ਪਤਾ ਵੀ ਹੈ ਵੀ ਦਲੇਰ ਆ ਉਹ।
ਹਾਂਜੀ।
ਤੇ ਉਹਨੇ ਪੈਸਾ ਧੇਲਾ ਵੀ ਕੋਲੋਂ ਲਾ ਦੇਣਾ, ਤੇ ਸਾਡੇ ਕੋਲ ਤਾਂ ਹੈ ਵੀ ਕੱਖ ਨਹੀਂ ਆ।
ਚਲੋ ਕੋਈ ਨਹੀਂ ਡੈਡੀ ਜੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਕੋਈ ਨਹੀਂ ਇਦਾਂ ਕਰ ਲੈਨੇ ਆ। ਤੇ ਫਿਰ ਮੈਂ ਲਿਖ ਦਿੰਦੀ ਤੁਹਾਨੂੰ ਸਮਾਨ ਤੇ ਥੋੜਾ ਜਿਹਾ ਲੈ ਆਵੋ।
ਲਿਖ ਦੇ ਮੇਰਾ ਪੁੱਤ ਤੇ ਫਿਰ ਲੈ ਆਉਂਦੇ ਆ।
ਹਾਂਜੀ।
ਇਹ ਵੀ ਨਾ ਧੀ ਮੇਰੀ ਨਾ ਭਲੀ ਮਾਨਸ ਵਾ, ਇਹਨੂੰ ਇੰਨਾ ਨਹੀਂ ਪਤਾ ਪੈਸਾ ਤੇ ਸਾਡੇ ਕੋਲ ਕੋਈ ਨਹੀਂ ਆ, ਤੇ ਚੱਲ ਜੇ ਅੱਗੇ ਲੱਗ ਕੇ ਕਰਨ ਡੇ ਆ ਤੇ ਕਰਨ ਦੇ ਉਹਨਾਂ ਨੂੰ। ਚੱਲ ਇਹ ਆ, ਮੇਰੀ ਤੇ ਸਾਰੀ ਉਮਰ ਗਰੀਬੀ 'ਚ ਹੀ ਲੰਘ ਗਈ ਆ, ਤੇ ਧੀ ਮੇਰੀ ਦਾ ਰਿਸ਼ਤਾ ਨਾ ਚੰਗੇ ਘਰ 'ਚ ਹੋ ਜੇ ਤੇ ਵਧੀਆ ਗੱਲ ਵਾ। ਚੱਲ ਜੇ ਆਪਣੇ ਸਿਰ ਤੇ ਚੁੱਕ ਕੇ ਖਾਂਦੀ ਆ ਕੁੜੀ ਤੇ ਚੰਗੀ ਗੱਲ ਹੀ ਆ। ਮੈਨੂੰ ਇਹ ਆ ਵੀ ਵਿਚਾਰੀ ਦੀ ਮਾਂ ਹੈ ਨਹੀਂ ਸਿਰ ਤੇ, ਇੱਥੇ ਤੇ ਗਰੀਬੀ ਨਾਲ ਘੁਲਦੀ ਸਾਰੀ ਉਮਰ ਲੰਘ ਗਈ ਆ। ਤੇ ਗਾੜੀ ਇਹ ਆ ਵੀ ਸੱਸ ਚੰਗੀ ਮਿਲ ਜੇ ਤੇ ਚੱਲ ਇਹਦੀ ਵੀ ਵਿਚਾਰੀ ਦੀ ਜ਼ਿੰਦਗੀ ਵਧੀਆ ਲੰਘੇ, ਨਹੀਂ ਤੇ ਸਾਰੀ ਉਮਰ ਤੇ ਇਦਾਂ ਵਿਚਾਰੀ ਦੀ ਧੱਕੇ ਖਾਂਦੇ ਲੰਘ ਗਈ, ਕਦੀ ਸੂਟ ਹੈ ਨਹੀਂ ਆ, ਕਦੀ ਜੁੱਤੀ ਹੈ ਨਹੀਂ ਆ। ਚੱਲ ਦੱਸਦੇ ਉਹਨਾਂ ਦੀ ਪੈਲੀ ਪੂਲੀ ਹੈਗੀ, ਬੰਦੇ ਸੌਖੇ ਆ, ਚੱਲ ਮੇਰੀ ਧੀ ਆਪਣੇ ਘਰ ਸੌਖੀ ਰਹੂਗੀ।
ਮੰਮੀ ਬੈਠੇ ਜੇ?
ਹਾਂ।
ਮੈਂ ਕਿਹਾ ਉਹ ਦਲਜਿੰਦਰ ਦਾ ਰਾਤੀ ਵੀ ਫੋਨ ਆਇਆ ਸੀ ਤੇ ਹੁਣ ਫੇਰ ਡਈ ਕਰਨ।
ਹਾਂ। ਕੀ ਆਂਦੀ ਆ?
ਉਹ ਰਿਸ਼ਤੇ ਦੀ ਗੱਲ ਆਖਣ ਡਈ ਸੀ ਵੀ ਆਉਣਾ ਵਾ, ਤੇ ਹੁਣ ਉਹਨੇ ਫੋਨ ਕਰਤਾ ਵੀ ਮੈਂ ਤੁਰ ਪਈ ਘਰੋਂ।
ਹਾਂ। ਤੁਰ ਪਈ ਆ?
ਤੁਰ ਪਈ ਤੇ ਆਂਦੀ ਡੈਡੀ ਨੂੰ ਕਿਹੋ ਕਿ ਕੰਮ ਧੰਦਾ ਕਰਕੇ ਤੇ ਵਿਹਲਾ ਹੋ ਜੇ।
ਅੱਛਾ।
ਆਹੋ, ਤੇ ਤੁਸੀਂ ਵੇਲੀ ਡੈਡੀ ਨੂੰ ਕਹਿ ਆਓ ਕਿ ਕੰਮ ਕਰਕੇ ਵਿਹਲੇ ਹੋ ਜਾਣ।
ਕਿਹਾ ਵਾ?
ਮੈਂ ਵੀ ਰਸੋਈ 'ਚ ਕੰਮ ਕਰ ਲਾਂ।
ਚੱਲ ਕਰ ਲਾ ਫਿਰ ਦਵਾ ਦਵ, ਰੋਟੀ ਰਾਟੀ ਨਾ ਖਾਣੀ ਹੋਏ ਉਹਨੇ।
ਨਹੀਂ, ਕੋਈ ਨਹੀਂ, ਖਾ ਲੈਣ, ਆ ਗਏ ਜੇ ਤੁਰੀ ਆ।
ਅੱਛਾ, ਚੱਲ ਮੈਂ ਕਹਿ ਆਉਂਦੀ। ਇਹ ਕੁੜੀ ਦਾ ਵੀ ਕੁਛ ਨਹੀਂ ਹਾਲ, ਕਿੰਨਿਆਂ ਦਿਨਾਂ ਦੀ ਸਿਰ ਖਾਣ ਡਈ, ਮੈਂ ਮਨੇ ਕਰਨ ਡਈ ਵੀ ਨਹੀਂ, ਨਹੀਂ, ਨਹੀਂ। ਉਹੋ ਜਿਹਾ ਪਿਓ ਇਹਦਾ ਵਾ ਜਿਹੜਾ ਆ ਜਾ, ਆ ਜਾ, ਮੈਂ ਪੁੱਛ ਦਿੰਨਾ, ਪੁੱਛ ਦਿੰਨਾ ਵਾ। ਪੁੱਛ ਦਿੱਤਾ ਹੋਊਗਾ ਕਿ ਬਥੇਰਾ ਉਹਨਾਂ ਦਾ ਹੋਇਆ ਮਰਦਾ ਵਾ। ਕਿੱਥੇ ਜਾਓ? ਆ ਮੇਰੀ ਮਾੜੀ ਜਿਹੀ ਗੱਲ ਸੁਣਿਓ।
ਇੱਥੇ ਆ, ਪੱਠਿਆਂ ਦੀ ਰੇਹੜੀ ਲਿਆਂਦੀ ਆ, ਉਹ ਲਾਉਣ ਡਿਆ ਸੀ ਉਹ।
ਹਾਂ, ਉਹ ਦਲਜਿੰਦਰ ਆਉਣ ਡਈ ਆ।
ਕੀ ਕੰਮ ਸੀ?
ਉਹ ਜਿਹੜਾ ਕੱਲ ਦਾ ਦੱਸਿਆ ਤੈਨੂੰ ਰਿਸ਼ਤੇ ਬਾਰੇ।
ਚੱਲ ਕੋਈ ਨਹੀਂ, ਪਤਾ ਮੈਨੂੰ।
ਪਤਾ ਵਾ ਤੇ ਫਿਰ ਉਹ ਆਉਣ ਡਈ ਉਹ ਕੁੜੀ।
ਓਏ ਆਉਣ ਦੇ, ਕੋਈ ਗੱਲ ਨਹੀਂ।
ਨਹੀਂ ਤੇ ਇਹ ਵੀ ਆ ਵੀ ਮੂੰਹ ਚੁੱਕ ਕੇ ਤੁਰ ਪਈ ਆ। ਪ੍ਰਾਹੁਣਾ ਸਾਡਾ ਇੱਥੇ ਨੀਗਾ, ਤੂੰ ਉਹਨੂੰ ਹੀ ਡੀਕ ਲਾ ਵੀ ਆ ਲੈਣ ਦੇ, ਆ ਲੈਣ ਦੇ।
ਕੋਈ ਨਹੀਂ, ਆਉਣ ਦੇ, ਮੈਂ ਆਪੇ ਗੱਲ ਕਰ ਲੂੰ, ਤੂੰ ਨਾ ਬਹੁਤਾ ਰੌਲਾ ਪਾਇਆ ਕਰ।
ਉਹੋ ਜਿਹਾ ਤੂੰ ਵਾ ਜਿਹੜਾ ਬਗਾਨੀਆਂ ਪੰਡਾਂ ਆਪਣੇ ਸਿਰ ਤੇ ਚੁੱਕ ਲੈਨਾ ਵਾ।
ਚੁੱਕਣ ਦੇ ਮੈਨੂੰ, ਮੇਰੇ ਸਿਰ ਤੇ ਆ।
ਤੇਰੇ ਸਿਰ ਤੇ ਆ।
ਉਹਨਾਂ ਦਾ ਵਿਚਾਰਿਆਂ ਦੇ ਉੱਥੇ ਕੌਣ ਵਾ, ਮੈਂ ਹੀ ਕਰਨਾ।
ਤੂੰ ਕਰਨਾ ਵਾ ਤੇ ਕੀ ਗੱਲ, ਉਹ ਹੈ ਨੀਗਾ? ਉਹ ਆਪ ਸਾਰੀ ਦਿਹਾੜੀ ਪਿਆ ਰਹਿੰਦਾ ਵਾ ਤੇ ਤੂੰ ਹੀ ਕਰਨਾ, ਤੂੰ ਹੀ ਕਰਨਾ ਵਾ।
ਕੋਈ ਨਹੀਂ,
ਆਪਣੇ ਚੁੱਕਣ ਚੁੱਕ ਲਈਦੇ, ਬਗਾਨੇ ਨੀ ਚੁੱਕੇ ਜਾਂਦੇ ਹੁੰਦੇ।
ਕਰ ਲੂੰਗਾ, ਤੂੰ ਚੱਲ ਘਰ ਨੂੰ, ਮੈਂ ਆ ਲੈਣ ਦੇ ਕੁੜੀ ਨੂੰ, ਮੈਂ ਆਪੇ ਗੱਲ ਕਰ ਲੈਣੀ ਆ।
ਹਾਂ, ਤੂੰ ਤੇ ਅੱਗੇ ਹੀ ਗੱਲਾਂ ਕਰ ਕਰਕੇ ਹੀ ਬਸ ਇਹੋ ਹੀ ਕੁਛ ਉਹਨਾਂ ਹੀ ਜੋਗਾ ਵਾ, ਤੂੰ ਆਪਣਾ ਨਾ ਕੁਛ ਸੋਚਿਆ।
ਉਹ ਕੁਛ ਨਹੀਂ, ਸੋਚ ਲਾਂਗੇ ਆਪਣਾ ਵੀ। ਉਹ ਇਹਦਾ ਵੀ ਕੁਛ ਨਹੀਂ ਹਾਲ, ਇਹ ਬਸ ਹਰ ਵੇਲੇ ਲੜਾਈ ਨੂੰ ਹੀ ਆਵਾਜ਼ਾਂ ਮਾਰਦੀ ਰਹਿੰਦੀ ਆ। ਦੱਸ ਜੇ ਉਹਨਾਂ ਦਾ ਮੈਂ ਨਹੀਂ ਸਾਥ ਦੇਣਾ ਤੇ ਹੋਰ ਉੱਥੇ ਉਹਨਾਂ ਦੇ ਵਿਚਾਰਿਆਂ ਦਾ ਕੌਣ ਆ, ਕਿਹਨੇ ਦੇਣਾ ਸਾਥ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਮੇਰੀ ਧੀ?
ਹਾਂਜੀ। ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਆ ਗਈ ਮੇਰੀ ਧੀ, ਆ ਗਈ?
ਹਾਂਜੀ।
ਠੀਕ ਠਾਕ ਆ?
ਹਾਂਜੀ, ਠੀਕ ਆ, ਵਧੀਆ।
ਲਓ, ਉੱਥੇ ਬਹਿਨੇ।
ਆ ਜਾਓ।
ਹੋਰ ਡੈਡੀ ਜੀ, ਠੀਕ ਠਾਕ?
ਪਾਣੀ ਲਿਆ।
ਬੜਾ ਵਧੀਆ, ਆਪਣਾ ਦੱਸੋ।
ਆਪਣਾ ਵੀ ਠੀਕ।
ਦਾ ਫੋਨ?
ਹਾਂਜੀ, ਆਇਆ ਸੀ, ਠੀਕ ਠਾਕ।
ਠਾਕ?
ਠੀਕ ਠਾਕ, ਵਧੀਆ।
ਕਦੋਂ ਕੁ ਨੂੰ ਆਊਗਾ?
ਅਜੇ ਵੇਖੋ, ਦੱਸਿਆ ਨਹੀਂ ਕੁਛ।
ਹਾਂ।
ਹੋਰ ਵੀਰ ਜੀ ਦਾ ਆਇਆ ਫੋਨ?
ਹਾਂ, ਆਇਆ ਸੀ, ਠੀਕ ਠਾਕ ਵਾ।
ਅੱਛਾ।
ਵਧੀਆ।
ਚਲੋ ਵਧੀਆ ਹੀ ਚਾਹੀਦੇ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਤੁਸੀਂ ਦੱਸੋ?
ਆਪਣੇ ਬੜੇ ਵਧੀਆ ਵਾ।
ਅੱਛਾ।
ਆ ਲਓ ਪਾਣੀ ਪੀਣਾ ਡੈਡੀ ਜੀ ਤੁਸੀਂ ਵੀ?
ਲਓ, ਪੀ ਲਈ ਘੁੱਟ।
ਬਹਿ ਜਾਓ ਭਾਬੀ ਇੱਥੇ।
ਬਹਿ ਜਾਓ ਤੁਸੀਂ, ਮੈਂ ਚਾਹ ਬਣਾ ਲਿਆ ਵਾਂ।
ਨਹੀਂ ਭਾਬੀ ਜੀ, ਬਹਿ ਜਾਓ ਤੁਸੀਂ, ਚਾਹ ਮੈਂ ਅਜੇ ਨਾ ਠਹਿਰ ਕੇ ਪੀਣੀ ਆ। ਮੈਂ ਜਿਹੜੀ ਗੱਲ ਕਰਨ ਆਈ ਆ ਨਾ, ਪਹਿਲਾਂ ਉਹ ਕਰ ਲਈਏ, ਫਿਰ ਅੱਗੇ ਟਾਈਮ ਕਿੰਨਾ ਹੋ ਗਿਆ ਤੇ ਫਿਰ ਮੈਂ ਵਾਪਸ ਵੀ ਜਾਣਾ ਵਾ ਤੇ ਟਾਈਮ ਬੜਾ ਲੱਗ ਜਾਣਾ ਵਾ। ਹਾਂਜੀ ਡੈਡੀ, ਦੱਸੋ ਫਿਰ, ਤੁਹਾਨੂੰ ਮੈਂ ਗੱਲਬਾਤ ਦੱਸੀ ਤੇ ਹੈਗੀ ਸੀ ਸਾਰੀ।
ਹਾਂਜੀ।
ਤੇ ਕਿੱਦਾਂ ਵਾ ਫਿਰ, ਕੀਤੀ ਗੱਲ ਚਾਚੇ ਨਾਲ?
ਉਹਨਾਂ ਨੇ ਕੀਤੀ ਸੀ, ਉਹ ਉਹਨੇ ਕੀ ਆਖਣਾ ਹੁੰਦਾ ਵਾ, ਕਰਨਾ ਤੇ ਮੈਨੂੰ ਹੀ ਪੈਣਾ ਵਾ।
ਠੀਕ ਆ।
ਆਹੋ, ਤੇ ਚੱਲ ਵੇਖ ਲੈਂਦੇ ਹਾਂ, ਜਿੱਦਾਂ ਵੀ ਤੇਰੇ ਸਿਰ ਤੇ ਕੰਮ ਇਹ ਹੋਣਾ ਹੀ ਹੋਵੇ, ਕੱਲ ਨੂੰ ਨਾ ਆਖੀ ਵੀ ਤੇ ਕੋਹ ਦਿੱਤਾ ਨਹੀਂ, ਉਹ ਨਹੀਂ ਹੋਇਆ। ਕੁੜੀ ਸਿਰਫ ਧੀ ਧੀ ਮਿਲਣੀ ਓ।
ਨਹੀਂ ਨਹੀਂ ਡੈਡੀ ਜੀ, ਪਤਾ ਤੇ ਤੁਹਾਨੂੰ ਹੈਗਾ ਹੀ ਆ, ਤੁਸੀਂ ਕਿਹੜੇ ਮਿਲੇ ਵਰਤੇ ਨਹੀਂ ਉਹਨਾਂ ਨਾਲ, ਤੇ ਪਤਾ ਹੀ ਆ, ਜੇ ਮੈਂ ਸੌਖੀ ਆ ਤਾਂ ਉਹਨੇ ਵੀ ਸੌਖੀ ਰਹਿਣਾ ਵਾ।
ਆਹੋ। ਆ ਵੀ ਇੱਥੇ ਉਹਦੀ ਕਿਹੜੀ ਵਿਚਾਰੀ ਦੀ ਮਾਂ ਵਾ ਵੀ ਜਿਹੜਾ ਕੋਈ ਬਣਾ ਕੇ ਤੋਰ ਤੇ ਉਹ ਅੱਗੇ ਕੱਖ ਨਹੀਂ ਕਰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਨਾ ਤੁਸੀਂ ਫਿਕਰ ਕਰੋ, ਇਹ ਮੈਂ ਸਾਰੀ ਗੱਲ ਕਰ ਲਈ ਆ ਉਹਨਾਂ ਦੇ ਨਾਲ ਪਹਿਲਾਂ ਹੀ, ਮੰਮੀ ਦੇ ਨਾਲ।
ਆਹ ਤੇ ਮੇਰੇ ਤੇ ਘਰ ਚ ਅੱਗੇ ਕਿੜਕਿੜ ਬੰਦੀ ਰਹਿੰਦੀ ਆ।
ਚੱਲ ਕੋਈ ਗੱਲ ਨਹੀਂ।
ਆਹੋ।
ਤੇ ਤੁਸੀਂ ਕਰ ਲਿਓ ਗੱਲ ਓਦਾਂ ਚਾਚਾ ਜੀ ਨਾਲ ਸਾਰੀ।
ਕੋਈ ਨੀ, ਮੈਂ ਕਰੂੰਗਾ ਗੱਲ ਉਹਨਾਂ ਨਾਲ, ਅੱਗੇ ਵੀ ਥੋੜ੍ਹੀ ਜਿਹੜੀ ਤੇ ਬਾਕੀ ਕਰੂੰਗਾ ਉਹਨਾਂ ਨੂੰ।
ਚਲੋ ਠੀਕ ਆ।
ਉਹਨੇ ਕੀ ਆਖਣਾ ਮੈਨੂੰ।
ਇਹ ਕੱਢ।